ਰਾਸ਼ਨ ਦੀ, ਲੰਗਰ ਦੀ, ਕਿਸੇ ਚੀਜ਼ ਦੀ ਵੀ ਸਾਡੇ ਪੰਜਾਬੀ ਕਿਸੇ ਨੂੰ ਵੀ ਕੋਈ ਕਮੀ ਨਹੀਂ ਹੋਣ ਦੇ ਰਹੇ।
ਹੁਣ ਜਿਹੜੇ ਆਪਾਂ ਘੋਨੇਵਾਲ ਦੇ ਹਾਲਾਤ ਵੇਖ ਕੇ ਆਏ ਆ, ਉਸ ਪਿੰਡ ਦੇ ਵਿੱਚ ਜਿੰਨੀ ਰਸਦ ਇਕੱਠੀ ਕੀਤੀ ਹੈ ਨਾ ਲੋਕਾਂ ਨੇ, ਦੋ ਸਾਲ ਵੀ ਲੋਕ ਕਰਿਆਨੇ ਦੁਕਾਨ ਤੇ ਨਾ ਜਾਣ ਤੇ ਕੋਈ ਜ਼ਰੂਰਤ ਨਹੀਂ ਹੈਗੀ। ਮੈਂ ਹੁਣ ਆਪਣੇ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਜਿਹੜੇ ਇੱਥੇ ਪਹੁੰਚਣ ਦੇ ਨੇ ਵੀ ਤੁਸੀਂ ਹੁਣ ਜਿਹੜਾ ਇਹ ਕੰਮ ਹੈ ਇਹ ਬੰਦ ਕਰ ਦਿਓ। ਅੱਜ ਤੋਂ ਮਹੀਨਾ ਬਾਅਦ ਆਓ, ਜਦੋਂ ਇਹਨਾਂ ਦੀਆਂ ਪੈਲੀਆਂ ਪਾਣੀ ਡਾਊਨ ਹੁੰਦਾ ਵਾ, ਇਹਨਾਂ ਵਾਸਤੇ ਕਣਕ ਲੈ ਕੇ ਆਓ, ਇਹਨਾਂ ਵਾਸਤੇ ਡਾਇਆ ਖਾਦ ਲੈ ਕੇ ਆਓ, ਜੇ ਇਹਨਾਂ ਦੀ ਹੈਲਪ ਕਰਨੀ ਹੈ।
ਅੱਜ ਤੋਂ ਮਹੀਨੇ ਬਾਅਦ ਇੱਥੇ ਅਸਲੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲੇਗਾ, ਜਦੋਂ ਪਾਣੀ ਦਾ ਪੱਧਰ ਘਟਣਾ ਆ, ਉਹ ਤੋਂ ਪਤਾ ਨਹੀਂ ਕਿੰਨੇ ਪਸ਼ੂਆਂ ਦੀਆਂ ਲਾਸ਼ਾਂ ਵਿੱਚੋਂ ਨਿਕਲਣੀਆਂ ਨੇ, ਤਾਂ ਉਦੋਂ ਅਸਲੀ ਤਬਾਹੀ ਦਾ ਮੰਜ਼ਰ ਸਾਨੂੰ ਦੇਖਣ ਨੂੰ ਮਿਲੇਗਾ।
ਪੂਰਾ ਪਿੰਡ ਇਸ ਟਾਈਮ ਭਰਿਆ ਆ, ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਇਹਦੀ ਖਾਣ ਪੀਣ ਦੀ। ਬਸ ਇਹ ਆ ਵੀ ਜਦੋਂ ਆਪਾਂ ਮਹੀਨੇ ਬਾਅਦ ਇਹਨਾਂ ਦਾ ਸਾਥ ਦੇਣਾ, ਉਦੋਂ ਕਿਸੇ ਨੇ ਨਹੀਂ ਪਹੁੰਚਣਾ।
ਕੀ ਹਾਲਾਤ ਨੇ?
ਵੇਖ ਕੇ ਆਏ ਹੈਗੇ ਹਾਲਾਤ ਜਿਹੜੇ ਜਿਹੜੇ ਘਰਾਂ ਦੇ ਹੈਗੇ ਆ ਨਾ ਜੀ, ਵੱਡੀ ਕੋਠੀ ਵਿਖਾਈ ਜਾ ਰਹੀ ਆ ਐਨ ਆਰ ਆਈ ਵੀਰ ਦੀ, ਜਿਹੜੀ ਉਹ ਟੁੱਟ ਗਈ ਹੈ ਦਰਿਆ ਨਾਲ। ਉਹ ਇਕੱਲੇ ਉਹ ਨਹੀਂ ਹੈਗੇ, ਨਾਲ ਹੋਰ ਗਰੀਬ ਲੋਕ ਵੀ ਹੈਗੇ ਆ, ਸਿੰਘ ਜਿਹੜੇ ਹੋਰ ਘਰਾਂ ਦੇ ਲੋਕ ਉਹ ਵੀ ਹੈਗੇ ਆ, ਜ਼ਿਮੀਂਦਾਰ ਭਰਾ ਬੜੇ ਆ ਜਿਨ੍ਹਾਂ ਦੇ ਘਰਾਂ ਦੇ ਫਰਸ਼ ਦੇ ਥੱਲੋਂ ਤੁਸੀਂ ਅੰਦਰ ਜਾਓਗੇ ਤੇ ਵੇਖਿਓ ਫਰਸ਼ ਦੇ ਥੱਲੋਂ ਦੀ ਟੋਏ ਪੈ ਗਏ ਆ। ਇੰਨਾ ਅੱਠ ਅੱਠ ਤੋਂ ਵੱਧ ਵੱਧ ਫੁੱਟ ਪਾਣੀ ਫਿਰ ਗਿਆ ਦਰਵਾਜ਼ਿਆਂ ਤੋਂ ਉੱਚਾ ਉੱਚਾ। ਲੋੜਾਂ ਨੂੰ ਇਹ ਚੀਜ਼ ਦੀ ਆ ਵੀ ਹੁਣ ਰਾਸ਼ਨ ਇਕੱਲੇ ਦੀ ਲੋੜ ਨਹੀਂ ਪੈਣੀ, ਲੋੜ ਪੈਣੀ ਆ ਉਹਨਾਂ ਨੂੰ ਫਾਈਨੈਂਸ਼ੀਅਲੀ ਲੋੜ ਪੂਰੀ ਕਰਨੀ ਪੈਣੀ।
ਘਰਾਂ ਦੇ ਵਸਾਉਣ ਵਾਸਤੇ ਬਾਅਦ ਦੇ ਵਿੱਚ ਮਦਦ।
ਹਾਂਜੀ, ਘਰਾਂ ਨੂੰ ਵਸਾਉਣ ਵਾਸਤੇ ਟਾਈਮ ਲੱਗੂਗਾ, ਇਹ ਆ ਵੀ ਮਹੀਨਾ ਲੇਟ ਆਓ, ਸਾਰੇ ਵੇਖੋ ਜਾਇਜ਼ਾ ਲੈ ਕਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ ਲੈ ਕੇ ਆਓ। ਐਵੇਂ ਧੱਕੇ ਧੱਕੀ ਹੁਣ ਆਪਾਂ ਦਸ ਟਰਾਲੀਆਂ ਕਮ ਸੇ ਕਮ ਮੋੜੀਆਂ ਨੇ ਜਿਹੜੀ ਰਾਸ਼ਨ ਦੀਆਂ ਭਰੀਆਂ ਆ ਰਹੀਆਂ। ਹੁਣ ਹਰੇਕ ਬੰਦਾ ਫੜ ਫੜ ਘਰ ਨੂੰ ਲਈ ਜਾ, ਕਿਹਨੂੰ ਤੁਸੀਂ ਕਹੋਗੇ ਵੀ ਨਹੀਂ ਖੜਨਾ? ਉਹਨਾਂ ਨੂੰ ਫਿਰ ਮੁੜ ਸੇਵੇ ਲਈ ਪੈਸਿਆਂ ਦੀ ਲੋੜ ਪੈਣੀ ਆ, ਉਹਨਾਂ ਨੂੰ ਕਣਕ ਦੇ ਬੀਜ ਦੀ ਲੋੜ ਪੈਣੀ ਆ, ਡਾਇਆ ਦੀ ਲੋੜ ਪੈਣੀ ਆ, ਇਹ ਚੀਜ਼ਾਂ ਸਾਰੀਆਂ ਜ਼ਰੂਰੀ ਆ। ਲੇਕਿਨ ਉਹ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਪੰਜਾਬ ਦੇ, ਹਰਿਆਣੇ ਦੇ, ਯੂਪੀ ਤੁਹਾਨੂੰ ਵੀਰ ਫੋਨ ਕਰ ਰਿਹਾ ਵੀ ਆਪਾਂ ਲੈ ਕੇ ਕੀ ਆਈਏ। ਅਸੀਂ ਉਹਨਾਂ ਨੂੰ ਵੀ ਡਿਲੇ ਕਰ ਰਹੇ ਹਾਂ ਵੀ ਅੱਜ ਨਾ ਕੋਈ ਦਸ ਦਿਨ ਮਹੀਨੇ ਬਾਅਦ ਆਓ, ਲੋੜਾਂ ਫੇਰ ਵਧਣੀਆਂ ਲੋਕਾਂ ਦੀਆਂ।
ਵੀਰ ਜੀ, ਇੱਕ ਹੋਰ ਸਵਾਲ ਮੈਂ ਪੁੱਛਣਾ ਚਾਹੂੰਗੀ, ਗਲਤ ਫਾਇਦਾ ਵੀ ਲੋਕ ਚੁੱਕ ਰਹੇ ਨੇ ਜਿਹੜਾ ਰਾਸ਼ਨ ਵਗੈਰਾ ਆ ਰਿਹਾ ਇੱਥੇ?
ਬਿਲਕੁਲ ਜੀ, ਜਿਨ੍ਹਾਂ ਨੇ ਤੁਹਾਨੂੰ ਮੈਂ ਸੱਚੀ ਗੱਲ ਦੱਸਦਾ, ਜਿਹੜਾ ਜ਼ਿਮੀਂਦਾਰ ਭਰਾ ਵਾ ਨਾ, ਕਿਉਂਕਿ ਇਹ ਲੋਕ ਦੇਣ ਵਾਲੇ ਹੀ ਮੰਗਣ ਵਾਲੇ ਨਹੀਂ।
ਅੱਜ ਆਪਾਂ ਰਾਸ਼ਨ ਲੈ ਕੇ ਜਾਂਦੇ ਆ, ਸਰਦਾਰਾਂ ਨੇ ਦਾੜੀਆਂ ਰੱਖੀਆਂ, ਪੱਗਾਂ ਬੱਧੀਆਂ, ਉਹਨਾਂ ਨੂੰ ਲੋੜ ਵੀ ਹੋਊਗੀ ਨਾ, ਉਹ ਖੜੇ ਹੋ ਕੇ ਸਾਹਮਣੇ ਨਹੀਂ ਕਹਿੰਦੇ ਵੀ ਸਾਨੂੰ ਐਦਾਂ ਨਹੀਂ ਉਹਨਾਂ ਕਰਨਾ। ਤੇ ਜਿਹੜੀ ਬਾਕੀ ਕਾਸਟ ਆ, ਚਲੋ ਜ਼ਰੂਰਤ ਉਹਨਾਂ ਨੂੰ ਵੀ ਹੈਗੀ ਹੈ, ਪਰ ਜਿਹੜੀ ਲੋੜੋਂ ਵੱਧ ਜ਼ਰੂਰਤ ਉਹਨਾਂ ਪੂਰੀ ਕੀਤੀ ਹੈ ਨਾ, ਇਸ ਚੀਜ਼ 'ਚ ਮੈਂ ਗਲਤ ਸਮਝਣਾ। ਤਾਂ ਭਰਾਵਾਂ ਨੂੰ ਕਹਿੰਦਾ ਵੀ ਹੁਣ ਤੁਸੀਂ ਇਹ ਕੰਮ ਬੰਦ ਕਰ ਦਿਓ। ਇੱਥੇ ਹੁਣ ਇਹਨਾਂ ਦੀ ਲੋੜ ਕਾਹਦੀ ਹੈ? ਜਦੋਂ ਆਪਾਂ ਮਹੀਨੇ ਬਾਅਦ ਆਉਣਾ, ਉਦੋਂ ਇਹਨਾਂ ਨੂੰ ਠਾਲਣਾ ਬਸ ਆਪਾਂ, ਜਿੰਨੇ ਇਹ ਲੋਕ ਮਾਰੇ ਗਏ ਨੇ। ਇੱਕ ਚੀਜ਼ ਮੈਂ ਵੇਖੀ ਆ ਕਿ ਜਦੋਂ ਵੋਟਾਂ ਹੁੰਦੀਆਂ ਨੇ ਨਾ, ਐਮਐਲਏ ਸਾਡੇ ਘਰਾਂ ਚੋਂ ਨਹੀਂ ਨਿਕਲਦੇ, ਮੰਤਰੀ। ਅੱਜ ਇਹ ਪਿੰਡ ਮਰਨ ਡੇ ਆ ਨਾ, ਅੱਜ ਮੈਨੂੰ ਦੱਸੋ ਮੰਤਰੀ ਇੱਥੇ ਕਿਹੜਾ ਪਹੁੰਚਿਆ, ਕਿਹੜਾ ਤਰਪਾਲਾ ਲੈ ਗਿਆ, ਕਿਹੜਾ ਸੌਦਾ ਲੈ ਗਿਆ? ਇੱਕ ਮੰਤਰੀ ਵੀ ਟਰਾਲੀ ਮੈਨੂੰ ਵਿਖਾ ਦੇ ਵੀ ਮੈਂ ਲਿਆਂਦੀ। ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਮੰਤਰੀਆਂ ਨੂੰ, ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ। ਜਦੋਂ ਵੋਟਾਂ ਪਾ ਕੇ ਅਸੀਂ ਤੁਹਾਨੂੰ ਖੜਾ ਕੀਤਾ ਤੇ ਜੇ ਅੱਜ ਅਸੀਂ ਮਰੇ ਆ ਤੇ ਤੁਸੀਂ ਆ ਕੇ ਸਾਡਾ ਹਾਲ ਚਾਲ ਤੇ ਪੁੱਛੋ।
ਪੈਸੇ ਵੀ ਸਾਡੇ,
ਪੈਸੇ ਆਪ ਹੀ ਸਾਰਾ ਕੁਝ ਸਟੈਂਡ ਕੀਤਾ ਵਾ, ਪਰ ਉਹਨਾਂ ਨੂੰ ਇਹ ਚੀਜ਼ ਪੁੱਛੋ ਵੀ ਤੁਸੀਂ ਆ ਕੇ ਸਾਡਾ ਹਾਲ ਚਾਲ ਤੇ ਪੁੱਛੋ ਕਿ ਜਿੰਦੇ ਆ, ਮਰ ਗਏ ਆ, ਕਿੰਨਾ ਨੁਕਸਾਨ ਹੋਇਆ।
ਤਾਂ ਉਹੀ ਗੱਲ ਆ, ਕਈ ਸਾਲ ਲੱਗ ਜਾਣਗੇ ਇਹਨਾਂ ਲੋਕਾਂ ਨੂੰ ਹੁਣ ਦੁਬਾਰਾ ਉੱਠਣ ਨੂੰ। ਤਾਂ ਜਦੋਂ ਮੁੜ ਵਸੇਬਾ ਇਹਨਾਂ ਨੇ ਕਰਨਾ, ਆਪਣੇ ਘਰ ਬਣਾਉਣੇ ਨੇ, ਉਦੋਂ ਤੁਸੀਂ ਆਇਓ ਤੇ ਮਦਦ ਕਰਿਓ। ਪੰਜਾਬ ਦੇ ਬਹੁਤ ਸਾਰੇ ਇਲਾਕੇ ਇਸ ਵਕਤ ਹੜ੍ਹਾਂ ਦੀ ਮਾਰ ਹੇਠਾਂ ਆਏ ਹੋਏ ਨੇ। ਕੁਝ ਵੀ ਦੱਸਣ ਦੀ ਲੋੜ ਨਹੀਂ ਹੈ। ਲਗਾਤਾਰ ਅਸੀਂ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਹੋਏ ਨੇ। ਹਾਲਾਂਕਿ ਰਾਸ਼ਨ ਦੀ, ਲੰਗਰ ਦੀ, ਕਿਸੇ ਚੀਜ਼ ਦੀ ਵੀ ਸਾਡੇ ਪੰਜਾਬੀ ਕਿਸੇ ਨੂੰ ਵੀ ਕੋਈ ਕਮੀ ਨਹੀਂ ਹੋਣ ਦੇ ਰਹੇ। ਤਾਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਸਾਡੇ ਨਾਲ ਵੀਰ ਜੀ ਮੌਜੂਦ ਨੇ ਜੋ ਕਿ ਸੇਵਾ ਕਰ ਰਹੇ ਨੇ ਲਗਾਤਾਰ ਇੱਥੇ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਜੀ ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ ਤੇ ਕਿੱਥੇ ਸੇਵਾ ਕਰਕੇ ਆਏ ਹੋ, ਕੀ ਸੇਵਾ ਕਰ ਰਹੇ ਹੋ?
ਅਸੀਂ ਆਏ ਹਾਂ ਕਲਾਨੌਰ ਤੋਂ ਚੌਦਾਂ ਕਿਲੋਮੀਟਰ ਅੱਗੇ ਪਿੰਡ ਆ ਸਾਡਾ ਚੌੜਾ, ਚੌੜਾ ਕਲਾਂ ਤੇ ਦੋਸਤਪੁਰ।
ਅੱਛਾ ਜੀ।
ਉੱਥੋਂ ਆਪਾਂ ਐਨ ਆਰ ਆਈ ਭਰਾਵਾਂ ਨੇ ਸੇਵਾ ਭੇਜੀ ਤਾਂ ਆਪਾਂ ਰਸਤਾ ਲੈ ਕੇ ਆਏ ਹਾਂ, ਡੰਗਰਾਂ ਵਾਸਤੇ ਚੋਖਰ, ਜਲ, ਬਿਸਕੁਟ, ਬੱਚਿਆਂ ਵਾਸਤੇ ਸਾਰਾ ਸਮਾਨ। ਹੁਣ ਜਿਹੜੇ ਆਪਾਂ ਘੋਨੇਵਾਲ ਦੇ ਹਾਲਾਤ ਵੇਖ ਕੇ ਆਏ ਹਾਂ, ਉਸ ਪਿੰਡ ਦੇ ਵਿੱਚ ਜਿੰਨੀ ਰਸਤ ਇਕੱਠੀ ਕੀਤੀ ਹੈ ਨਾ ਲੋਕਾਂ ਨੇ, ਦੋ ਸਾਲ ਵੀ ਲੋਕ ਕਰਿਆਨੇ ਦੀ ਦੁਕਾਨ ਤੇ ਨਾ ਜਾਣ ਤੇ ਕੋਈ ਜ਼ਰੂਰਤ ਨਹੀਂ ਹੈਗੀ।
ਅੱਛਾ ਜੀ।
ਮੈਂ ਹੁਣ ਆਪਣੇ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਜਿਹੜੇ ਇੱਥੇ ਪਹੁੰਚਣ ਦੇ ਨੇ ਵੀ ਤੁਸੀਂ ਹੁਣ ਜਿਹੜਾ ਇਹ ਕੰਮ ਆ ਇਹ ਬੰਦ ਕਰ ਦਿਓ। ਅੱਜ ਤੋਂ ਮਹੀਨਾ ਬਾਅਦ ਆਓ, ਜਦੋਂ ਇਹਨਾਂ ਦੀਆਂ ਪੈਲੀਆਂ ਪਾਣੀ ਡਾਊਨ ਹੁੰਦਾ ਵਾ, ਇਹਨਾਂ ਵਾਸਤੇ ਕਣਕ ਲੈ ਕੇ ਆਓ, ਇਹਨਾਂ ਵਾਸਤੇ ਡਾਇਆ ਖਾਦ ਲੈ ਕੇ ਆਓ, ਜੇ ਇਹਨਾਂ ਦੀ ਹੈਲਪ ਕਰਨੀ ਹੈ। ਤੇ ਜਿਹੜੀ ਖਾਣ ਪੀਣ ਦੀ ਰਸਤਾ ਉਹ ਹੁਣ ਘੋਨੇਵਾਲ ਪਿੰਡ 'ਚ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ ਹੈਗੀ, ਕਿਉਂਕਿ ਦਸ ਟਰਾਲੀਆਂ ਮੇਰੇ ਨਾਲ ਗਈਆਂ ਸੀ, ਸਾਰਿਆਂ ਕੋਲ ਆਪੋ ਆਪਣੀਆਂ ਰਸਤਾ ਸੀ। ਪੂਰਾ ਪਿੰਡ ਇਸ ਟਾਈਮ ਭਰਿਆ ਹੋਇਆ।
ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਏਡੀ ਖਾਣ ਪੀਣ ਦੀ। ਬਸ ਇਹ ਆ ਵੀ ਜਦੋਂ ਆਪਾਂ ਮਹੀਨੇ ਬਾਅਦ ਇਹਨਾਂ ਨਾਲ ਸਾਥ ਦੇਣਾ, ਉਦੋਂ ਕਿਸੇ ਨੇ ਨਹੀਂ ਪਹੁੰਚਣਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਗੱਲ ਜੀ, ਇਹ ਗੱਲ ਵੀਰ ਨੇ ਬਿਲਕੁਲ ਸਹੀ ਕਹੀ ਹੈ ਕਿ ਹੁਣ ਤਾਂ ਬਹੁਤ ਸਾਰੇ ਲੋਕ ਸੇਵਾ ਵਾਸਤੇ ਅੱਗੇ ਆ ਰਹੇ ਨੇ ਤੇ ਹੁਣ ਕਿਸੇ ਚੀਜ਼ ਦੀ ਕਮੀ ਵੀ ਨਹੀਂ ਹੈ ਇੱਥੇ, ਪਰ ਜਦੋਂ ਪਾਣੀ ਨਿਕਲਣਾ ਆ, ਪਾਣੀ ਦਾ ਪੱਧਰ ਇੱਥੋਂ ਘਟਣਾ ਆ, ਉਦੋਂ ਲੋਕਾਂ ਨੂੰ ਬਿਮਾਰੀਆਂ ਵੀ ਲੱਗਣੀਆਂ ਨੇ, ਉਦੋਂ ਲੋਕਾਂ ਨੂੰ ਵਸਾਉਣ ਦੇ ਵਿੱਚ ਵੀ ਮੈਨੂੰ ਲੱਗਦਾ ਕਈ ਸਾਲ ਲੱਗ ਜਾਣਗੇ ਤੇ ਉਦੋਂ ਸਭ ਤੋਂ ਵੱਧ ਇੱਥੋਂ ਦੇ ਲੋਕਾਂ ਨੂੰ ਲੋੜ ਪੈਣੀ ਹੈ ਤੇ ਉਦੋਂ ਜ਼ਰੂਰ ਇੱਥੇ ਪਹੁੰਚਣ।
ਸਾਨੂੰ ਆਉਣਾ ਚਾਹੀਦਾ ਮਹੀਨੇ ਬਾਅਦ।
ਵੀਰ ਜੀ, ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ, ਅਸੀਂ ਵੀ ਨਾਲ ਹੀ ਆਏ ਹਾਂ, ਅਸੀਂ ਦੋਸਤਪੁਰ ਜੋੜਾ ਪਿੰਡ ਦੋਵੇਂ ਇਕੱਠੇ।
ਅੱਛਾ ਜੀ, ਅੱਛਾ, ਕੀ ਹਾਲਾਤ ਨੇ ਫਿਰ?
ਅਸੀਂ ਮੈਡਮ ਵੇਖ ਕੇ ਆਏ ਅੱਗੇ ਹਾਲਾਤ ਜਿਹੜੇ ਜਿਹੜੇ ਘਰਾਂ ਦੇ ਹੈਗੇ ਆ ਨਾ ਜੀ, ਵੱਡੀ ਕੋਠੀ ਵਿਖਾਈ ਜਾ ਰਹੀ ਆ ਐਨ ਆਰ ਆਈ ਵੀਰ ਦੀ, ਜਿਹੜੀ ਉਹ ਟੁੱਟ ਗਈ ਆ ਦਰਿਆ ਨਾਲ।
ਹੂੰ,
ਉਹ ਇਕੱਲੇ ਉਹ ਨਹੀਂ ਹੈਗੇ, ਨਾਲ ਹੋਰ ਗਰੀਬ ਲੋਕ ਵੀ ਹੈਗੇ ਆ, ਸਿੰਘ ਜਿਹੜੇ ਹੋਰ ਘਰਾਂ ਦੇ ਲੋਕ ਉਹ ਵੀ ਹੈਗੇ ਆ, ਜ਼ਿਮੀਂਦਾਰ ਭਰਾ ਬੜੇ ਆ ਜਿਨ੍ਹਾਂ ਦੇ ਘਰਾਂ ਦੇ ਫਰਸ਼ ਦੇ ਥੱਲੋਂ ਤੁਸੀਂ ਅੰਦਰ ਜਾਓਗੇ ਕਿਤੇ ਵੇਖਿਓ, ਫਰਸ਼ ਦੇ ਥੱਲੋਂ ਦੀ ਟੋਏ ਪੈ ਗਏ ਆ।
ਅੱਛਾ ਜੀ,
ਇੰਨਾ ਅੱਠ ਅੱਠ ਤੋਂ ਵੱਧ ਵੱਧ ਫੁੱਟ ਪਾਣੀ ਫਿਰ ਗਿਆ ਦਰਵਾਜ਼ਿਆਂ ਤੋਂ ਉੱਚਾ ਉੱਚਾ।
ਜੀ
ਇਹ ਲੋੜ ਸਾਨੂੰ ਇਹ ਚੀਜ਼ ਦੀ ਆ ਵੀ ਹੁਣ ਰਾਸ਼ਨ ਇਕੱਲੇ ਦੀ ਲੋੜ ਨਹੀਂ ਪੈਣੀ, ਲੋੜ ਪੈਣੀ ਆ ਉਹਨਾਂ ਦੀ ਫਾਈਨੈਂਸ਼ੀਅਲੀ ਲੋੜ ਪੂਰੀ ਕਰਨੀ ਪੈਣੀ ਆ।
ਬਿਲਕੁਲ, ਘਰਾਂ ਦੇ ਵਸਾਉਣ ਵਾਸਤੇ ਬਾਅਦ ਦੇ ਵਿੱਚ ਮਦਦ ਕਰੋ ਨਾ।
ਹਾਂਜੀ, ਘਰਾਂ ਨੂੰ ਵਸਾਉਣ ਵਾਸਤੇ ਟਾਈਮ ਲੱਗੂਗਾ। ਇਹ ਆ ਵੀ ਮਹੀਨਾ ਲੇਟ ਆਓ, ਸਾਰੇ ਵੇਖੋ ਜਾਇਜ਼ਾ ਲੈ ਕਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ ਲੈ ਕੇ ਆਓ।
ਹੂੰ,
ਐਵੇਂ ਧੱਕੇ ਧੱਕੀ ਹੁਣ ਆਪਾਂ ਦਸ ਟਰਾਲੀਆਂ ਕਮ ਸੇ ਕਮ ਮੋੜੀਆਂ ਨੇ ਜਿਹੜੀ ਰਾਸ਼ਨ ਦੀਆਂ ਭਰੀਆਂ ਆ ਰਹੀਆਂ।
ਅੱਛਾ, ਮੋੜ,
ਹੁਣ ਹਰੇਕ ਬੰਦਾ ਫੜ ਫੜ ਘਰ ਨੂੰ ਲਈ ਜਾ, ਕਿਹਨੂੰ ਤੁਸੀਂ ਕਹੋਗੇ ਵੀ ਨਹੀਂ ਖੜਨਾ, ਕਿਹਨੂੰ ਤੁਸੀਂ ਜਵਾਬ ਦੇ ਦੇਣੋਂ ਰਹੇ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਾਣੀ ਦੀ, ਰਾਸ਼ਨ ਦੀ, ਡੰਗਰਾਂ ਦੇ ਚੌਖਰ ਦੀ, ਚਾਰ ਦੀ ਕੋਈ ਕਮੀ ਨਹੀਂ ਹੈਗੀ। ਹਾਂ, ਇਹ ਆ ਵੀ ਅੱਜ ਤੋਂ ਦਸ ਦਿਨ ਬਾਅਦ ਫੇਰ ਫੇਰਾ ਮਾਰਿਆ ਜਾਵੇ, ਇੱਕ ਵੀਰ ਪਹਿਲਾਂ ਆਵੇ ਵੇਖਣ ਪਿੰਡ 'ਚ ਵੀ ਕਿਹੜੀ ਚੀਜ਼ ਦੀ ਲੋੜ ਆ, ਫੇਰ ਉਹ ਲੋੜਾਂ ਪੂਰੀਆਂ ਹੋਣ। ਹੁਣ ਘਰਾਂ 'ਚ ਨਾ ਥੱਲੋਂ ਫਰਸ਼ ਨਿਕਲ ਗਿਆ ਆ, ਘਰਾਂ ਦੀ ਸਿਰਫ ਨੀਹਾਂ ਕੱਲੀਆਂ ਰਹਿ ਗਈਆਂ।
ਹੂੰ ਹੂੰ
ਕੁਝ ਗਰੀਬ ਵੀ ਹੈਗੇ ਆ ਪਰਿਵਾਰ, ਕੋਈ ਚੰਗੇ ਪਰਿਵਾਰ ਵੀ ਹੈਗੇ ਆ, ਬਟ ਉਹਨਾਂ ਨੂੰ ਲੋੜ ਤੇ ਪੈਣੀ ਆ ਜੀ।
ਹੂੰ, ਹਾਂ ਬਿਲਕੁਲ,
ਫਿਰ ਉਹਨਾਂ ਨੂੰ ਫਿਰ ਮੁੜ ਵਸੇਵੇ ਲਈ ਪੈਸਿਆਂ ਦੀ ਲੋੜ ਪੈਣੀ ਆ, ਉਹਨਾਂ ਨੂੰ ਕਣਕ ਦੇ ਬੀਜ ਦੀ ਲੋੜ ਪੈਣੀ ਆ, ਡਾਇਆ ਦੀ ਲੋੜ ਪੈਣੀ ਆ।
ਹੂੰ
ਇਹ ਚੀਜ਼ਾਂ ਸਾਰੀਆਂ ਜ਼ਰੂਰੀ ਆ, ਲੇਕਿਨ ਉਹ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ।
ਹੂੰ
ਇਹ ਕਰਕੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਮੇਰੀ, ਸਾਰੇ ਪੰਜਾਬ ਨੂੰ, ਪੰਜਾਬ ਦੇ, ਹਰਿਆਣੇ ਦੇ, ਯੂਪੀ ਤੁਹਾਨੂੰ ਵੀਰ ਫੋਨ ਕਰ ਰਿਹਾ ਵੀ ਆਪਾਂ ਲੈ ਕੇ ਕੀ ਆਈਏ।
ਹੂੰ,
ਅਸੀਂ ਉਹਨਾਂ ਨੂੰ ਵੀ ਡਿਲੇ ਕਰ ਰਹੇ ਹਾਂ ਵੀ ਅੱਜ ਨਾ ਕੋਈ ਦਸ ਦਿਨ ਮਹੀਨੇ ਬਾਅਦ ਆਓ, ਲੋੜਾਂ ਫੇਰ ਵਧਣੀਆਂ ਲੋਕਾਂ ਦੀਆਂ। ਹੁਣ ਫੇਰ ਫੂਡ ਪੁਆਇਜ਼ਨਿੰਗ ਹੋ ਜਾਣੀ ਆ, ਸਮੈਲ ਕਿੰਨੀ ਆ ਰਹੀ ਆ ਪਾਣੀ ਦੀ, ਕਿੱਦਾਂ ਸਾਰਾ ਕੁਝ ਵੇਸਟੇਜ ਸਾਰੀ ਉੱਥੇ ਰਹਿ ਜਾਣੀ ਆ, ਤੇ ਫੇਰ ਆਪਾਂ ਫੇਰ ਵੀ ਜ਼ਿਆਦਾ ਚੀਜ਼ਾਂ ਲੋੜ।
ਜੀ ਜੀ ਜੀ, ਹੂੰ,
ਸਾਡੀ ਇਹ ਬੇਨਤੀ ਆ ਸਾਰਿਆਂ ਨੂੰ ਵੀ ਵੀਰ ਜੀ ਇੱਦਾਂ ਕਿ ਡਿਲੇ ਪਾ ਕੇ ਫੇਰ ਆਓ, ਲੋੜਾਂ ਕਿਸੇ ਦੀਆਂ ਕਦੀ ਮੁੱਕ ਨਹੀਂ ਸਕਦੀਆਂ, ਜਿੰਨਾ ਇਹ ਪਿੰਡਾਂ ਦੀਆਂ ਖਾਸ ਕਰਕੇ, ਕਿਉਂਕਿ ਇਹ ਬਹੁਤ ਜ਼ਿਆਦਾ ਮਾਰੇ ਗਏ ਨੇ।
ਜੀ,
ਅੱਠ ਅੱਠ ਨੌ ਨੌ ਫੁੱਟ ਜਿਹੜੇ ਘਰਾਂ 'ਚ ਪਾਣੀ ਪੈ ਗਿਆ, ਉਹ ਖਰਾਬ ਬਹੁਤ ਜ਼ਿਆਦਾ ਨੇ।
ਪਾਣੀ ਭਰ ਗਿਆ। ਬਿਲਕੁਲ ਬਿਲਕੁਲ। ਅ, ਵੀਰ ਜੀ, ਅ, ਇੱਕ ਹੋਰ ਸਵਾਲ ਮੈਂ ਪੁੱਛਣਾ ਚਾਹੂੰਗੀ, ਗਲਤ ਫਾਇਦਾ ਵੀ ਲੋਕ ਚੁੱਕ ਰਹੇ ਨੇ ਜਿਹੜਾ ਰਾਸ਼ਨ ਵਗੈਰਾ ਆ ਰਿਹਾ ਇੱਥੇ ਸਾਰਾ ਕੁਝ?
ਬਿਲਕੁਲ ਜੀ, ਜਿਨ੍ਹਾਂ ਨੇ ਤੁਹਾਨੂੰ ਮੈਂ ਸੱਚੀ ਗੱਲ ਦੱਸਦਾ, ਜਿਹੜਾ ਜ਼ਿਮੀਂਦਾਰ ਭਰਾ ਵਾ ਨਾ, ਕਿਉਂਕਿ ਇਹ ਲੋਕ ਦੇਣ ਵਾਲੇ ਹੀ, ਮੰਗਣ ਵਾਲੇ ਨਹੀਂ।
ਮੰਗਣ ਵਾਲੇ ਨਹੀਂ, ਬਿਲਕੁਲ,
ਅੱਜ ਆਪਾਂ ਰਾਸ਼ਨ ਲੈ ਕੇ ਜਾਂਦੇ ਆ, ਸਰਦਾਰਾਂ ਨੇ ਦਾੜੀਆਂ ਰੱਖੀਆਂ, ਪੱਗਾਂ ਬੱਧੀਆਂ, ਉਹਨਾਂ ਨੂੰ ਲੋੜ ਵੀ ਹੋਊਗੀ ਨਾ ਤਾਂ ਖੜੇ ਹੋ ਕੇ ਸਾਹਮਣੇ ਨਹੀਂ ਕਹਿੰਦੇ ਵੀ ਸਾਨੂੰ ਐਦਾਂ ਨਹੀਂ ਉਹਨਾਂ ਕਰਨਾ।
ਹੱਥ ਐ ਨਹੀਂ ਕਰਨਾ ਉਹਨਾਂ ਨੇ, ਬਿਲਕੁਲ।
ਤੇ ਜਿਹੜੀ ਬਾਕੀ ਕਾਸਟ ਆ, ਚਲੋ ਜ਼ਰੂਰਤ ਉਹਨਾਂ ਨੂੰ ਵੀ ਹੈਗੀ ਆ, ਪਰ ਜਿਹੜੀ ਲੋੜੋਂ ਵੱਧ ਜ਼ਰੂਰਤ ਉਹਨਾਂ ਪੂਰੀ ਕੀਤੀ ਹੈ ਨਾ, ਇਸ ਚੀਜ਼ 'ਚ ਮੈਂ ਗਲਤ ਸਮਝਣਾ ਵੀ ਇਹ ਜੋ ਵੀ ਆ।
ਹੂੰ
ਮੈਂ ਤਾਂ ਭਰਾਵਾਂ ਨੂੰ ਕਹਿੰਦਾ ਵੀ ਹੁਣ ਤੁਸੀਂ ਇਹ ਕੰਮ ਬੰਦ ਕਰ ਦਿਓ।
ਜੀ,
ਇੱਥੇ ਹੁਣ ਇਹਨਾਂ ਦੀ ਲੋੜ ਕਾਹਦੀ ਹੈ? ਜਦੋਂ ਆਪਾਂ ਮਹੀਨੇ ਬਾਅਦ ਆਉਣਾ, ਉਦੋਂ ਇਹਨਾਂ ਨੂੰ ਠਾਲਣਾ ਬਸ ਆਪਾਂ, ਜਿੰਨੇ ਇਹ ਲੋਕ ਮਾਰੇ ਗਏ ਨੇ।
ਹੂੰ, ਬਿਲਕੁਲ ਬਿਲਕੁਲ, ਹੂੰ,
ਦੂਜੀ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਮੈਂ ਜਥੇਬੰਦਕ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਬਾਬਾ ਬੰਦਾ ਸਿੰਘ ਬਹਾਦਰ, ਮੈਂ ਪ੍ਰੈਸ ਸਕੱਤਰ ਹਾਂ ਮਨਜੀਤ ਸਿੰਘ।
ਅੱਛਾ ਜੀ, ਹੂੰ
ਇੱਕ ਚੀਜ਼ ਮੈਂ ਵੇਖੀ ਆ ਕਿ ਜਦੋਂ ਵੋਟਾਂ ਹੁੰਦੀਆਂ ਨੇ ਨਾ, ਐਮਐਲਏ ਸਾਡੇ ਘਰਾਂ ਚੋਂ ਨਹੀਂ ਨਿਕਲਦੇ, ਮੰਤਰੀ।
ਬਿਲਕੁਲ ਜੀ,
ਅੱਜ ਇਹ ਪਿੰਡ ਮਰਨ ਡੇ ਆ ਨਾ, ਅੱਜ ਮੈਨੂੰ ਦੱਸੋ ਮੰਤਰੀ ਇੱਥੇ ਕਿਹੜਾ ਪਹੁੰਚਿਆ, ਕਿਹੜਾ ਤਰਪਾਲਾਂ ਲੈ ਗਿਆ, ਕਿਹੜਾ ਸੌਦਾ ਲੈ ਗਿਆ?
ਕੋਈ ਨਹੀਂ ਪਹੁੰਚਿਆ।
ਇੱਕ ਮੰਤਰੀ ਵੀ ਟਰਾਲੀ ਮੈਨੂੰ ਵਿਖਾ ਦੇ ਵੀ ਮੈਂ ਲਿਆਂਦੀ ਆ।
ਹੂੰ
ਜਦੋਂ ਆਪਣੇ ਭਰਾਵਾਂ ਨੂੰ ਬਚਾਉਣ ਵਾਸਤੇ ਭਰਾ ਹੀ ਅੱਗੇ ਆਏ ਨੇ, ਨਾ ਕੋਈ ਮੰਤਰੀ ਆਇਆ ਨਾ ਕੋਈ ਹੋਰ ਆਇਆ।
ਬਿਲਕੁਲ
ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਮੰਤਰੀਆਂ ਨੂੰ, ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ।
ਜੀ,
ਜਦੋਂ ਵੋਟਾਂ ਪਾ ਕੇ ਅਸੀਂ ਤੁਹਾਨੂੰ ਖੜਾ ਕੀਤਾ ਤੇ ਜੇ ਅੱਜ ਅਸੀਂ ਮਰੇ ਆ ਤਾਂ ਤੁਸੀਂ ਆ ਕੇ ਸਾਡਾ ਹਾਲ ਚਾਲ ਤੇ ਪੁੱਛੋ।
ਪੈਸੇ ਵੀ ਸਾਡੇ ਹੀ ਨੇ।
ਪੈਸੇ ਆਪ ਹੀ ਸਾਰਾ ਕੁਝ ਸਟੈਂਡ ਕੀਤਾ ਵਾ, ਪਰ ਉਹਨਾਂ ਨੂੰ ਇਹ ਚੀਜ਼ ਪੁੱਛੋ ਵੀ ਤੁਸੀਂ ਆ ਕੇ ਸਾਡਾ ਹਾਲ ਚਾਲ ਤੇ ਪੁੱਛੋ ਵੀ ਇਹ ਜਿੰਦੇ ਆ ਮਰ ਗਏ ਆ, ਕਿੰਨਾ ਨੁਕਸਾਨ ਹੋਇਆ।
ਜੀ ਹੂੰ ਬਿਲਕੁਲ
ਠੀਕ ਹੈ ਜੀ, ਮੈਂ ਇਹ ਚੀਜ਼ ਕਹਿਣੀ ਕਹਿ ਦੇਣੀ ਚਾਹੁੰਦਾ ਸਿੱਧੀ, ਕਿਉਂ ਮੈਂ ਜਥੇਬੰਦਕ ਹਾਂ, ਮੈਨੂੰ ਇਹਨਾਂ ਪਾਰਟੀਆਂ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ ਜੀ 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 ਬਿਲਕੁਲ ਬਿਲਕੁਲ।
ਹਾਂਜੀ।
ਤਾਂ ਸਾਨੂੰ ਬਹੁਤ ਚੰਗਾ ਲੱਗਿਆ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਵੀਰ ਜੀ, ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ। ਬਹੁਤ ਚੰਗਾ ਲੱਗਿਆ ਦੇਖ ਕੇ ਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਸੇਵਾ ਕਰਨ ਵਾਸਤੇ ਪਹੁੰਚ ਰਹੇ ਨੇ। ਪਰ ਉਹਨਾਂ ਨੇ ਇੱਕ ਖਾਸ ਅਪੀਲ ਕੀਤੀ, ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਇੱਥੇ ਹੁਣ ਤਾਂ ਸਾਰੇ ਆ ਰਹੇ ਨੇ ਹਾਲ ਪੁੱਛਣ, ਪਰ ਅੱਜ ਤੋਂ ਮਹੀਨੇ ਬਾਅਦ ਇੱਥੇ ਅਸਲੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲੇਗਾ, ਜਦੋਂ ਪਾਣੀ ਦਾ ਪੱਧਰ ਘਟਣਾ ਆ, ਉੱਥੋਂ ਪਤਾ ਨਹੀਂ ਕਿੰਨੇ ਪਸ਼ੂਆਂ ਦੀਆਂ ਲਾਸ਼ਾਂ ਵਿੱਚੋਂ ਨਿਕਲਣੀਆਂ ਨੇ, ਤਾਂ ਉਦੋਂ ਅਸਲੀ ਤਬਾਹੀ ਦਾ ਮੰਜ਼ਰ ਸਾਨੂੰ ਦੇਖਣ ਨੂੰ ਮਿਲੇਗਾ। ਸਾਨੂੰ ਛੋਟੇ ਹੁੰਦਿਆਂ ਤੋਂ ਅਸੀਂ ਜਦੋਂ ਜਵਾਨੀ ਦੇ ਵਿੱਚ ਆਉਂਦੇ ਹਾਂ ਵੀਰ ਜੀ, ਉਦੋਂ ਅਸੀਂ ਆਪਣੇ ਘਰ ਜਾ ਕੇ ਬਣਾਉਣੇ ਸ਼ੁਰੂ ਕਰਦੇ ਹਾਂ, ਜਿਹੜੇ ਮੱਧ ਵਰਗੀ ਪਰਿਵਾਰ ਤੋਂ ਹੁੰਦੇ ਆ ਹਨਾ, ਕਈ ਸਾਲ ਵੀਹ ਬਾਈ ਸਾਲ ਲੱਗ ਜਾਂਦੇ ਨੇ। ਤਾਂ ਉਹੀ ਗੱਲ ਆ, ਕਈ ਸਾਲ ਲੱਗ ਜਾਣਗੇ ਇਹਨਾਂ ਲੋਕਾਂ ਨੂੰ ਹੁਣ ਦੁਬਾਰਾ ਉੱਠਣ ਨੂੰ। ਤਾਂ ਜਦੋਂ ਮੁੜ ਵਸੇਬਾ ਇਹਨਾਂ ਨੇ ਕਰਨਾ, ਆਪਣੇ ਘਰ ਬਣਾਉਣੇ ਨੇ, ਉਦੋਂ ਤੁਸੀਂ ਆਇਓ ਤੇ ਮਦਦ ਕਰਿਓ। ਹੋਰ ਜ਼ਿਆਦਾ ਗੱਲ ਮੈਂ ਨਹੀਂ ਕਰਨੀ ਹੈ। ਵੀਰ ਹੋਣਾਂ ਨੇ ਕਿਹਾ ਹੈ ਕਿ ਤੁਸੀਂ ਬਸ ਮਹੀਨੇ ਬਾਅਦ, ਅੱਜ ਤੋਂ ਮਹੀਨੇ ਬਾਅਦ ਆ ਕੇ ਇੱਥੇ ਗੇੜਾ ਜ਼ਰੂਰ ਮਾਰਿਓ ਤੇ ਹਾਲਾਤ ਦੇਖ ਕੇ ਫਿਰ ਲੋਕਾਂ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕਰਿਓ। ਸੋ ਬਣੇ ਰਹੋ Live Punjabi TV ਦੇ ਨਾਲ।